ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਵੇਂਗੇ। ਅੱਜ ਬਾਈ ਆਪਣੇ ਇਲਾਕੇ ਦਾ ਕਹਿਣਾ ਪਹਿਲਾ ਟਰਾਲੀ ਖਿੱਚ ਮੁਕਾਬਲਾ ਪਿੰਡ ਖੜੌਲੀ, ਜ਼ਿਲ੍ਹਾ ਪਟਿਆਲਾ, ਰਾਜਪੁਰੇ ਕੇ ਨੇੜੇ ਹੈ ਪਿੰਡ ਹੈ ਬਾਈਆਂ ਦਾ, ਹੋਣ ਜਾ ਰਿਹਾ। ਕੱਲ ਪਾਈ ਦੀ ਆਪਾਂ ਨੇ ਵੀਡੀਓ ਸ਼ਾਰਟ ਮਾ ਜਿਹੜਾ ਟਰੈਕਟਰ ਆਇਆ ਦਾ। ਟਰੈਕਟਰ ਬਾਈ ਤਿਆਰ ਪਰ ਤਿਆਰ ਖੜੇ ਆ ਸਾਰੇ। ਇੱਧਰ ਇੱਕ ਉਹ ਖੜਿਆ ਬਾਈ ਗਰੁੱਪ।
ਹੈਲੋ, ਜਿਹੜੇ ਬੱਚੇ ਬਈ ਗਰਾਊਂਡ ਦੇ ਲਾਗੇ ਖੜੇ ਆ, ਉਹ ਸਾਈਡ ਪਿੱਛੇ ਨੂੰ ਹੋ ਕੇ ਖੜੇ ਹੋ ਜੀ। ਬੱਚਿਆਂ ਨੂੰ ਬੇਨਤੀ ਆ, ਸਾਈਡ ਦੇ ਉੱਤੇ ਖੜੇ ਹੋ, ਕਿਉਂਕਿ ਟਰੈਕਟਰ ਬੜੀ ਤੇਜ਼ੀ ਨਾਲ ਆਉਂਦੇ ਆ। ਸਾਰਿਆਂ ਨੂੰ ਬੇਨਤੀ ਆ, ਗਰਾਊਂਡ ਦੇ ਵਿੱਚ ਜਿਹੜਾ ਟਰੈਕਟਰ ਆਵੇਗਾ ਜੀ, ਇੱਕ ਟਰੈਕਟਰ ਦੇ ਨਾਲ ਦੋ ਬੰਦੇ ਆਉਣਗੇ ਜੀ, ਇਹ ਨੋਟ ਕਰ ਲਿਓ।
ਬਣੇ
ਦੋ ਜਣੇ ਆਉਣਗੇ ਟਰੈਕਟਰ ਦੇ ਨਾਲ, ਪਾਇਲਟ ਦੇ ਨਾਲ।
ਬਣੇ ਰਹੋ ਜੀ ਆਪਣੀ ਵੀਡੀਓ ਗੱਲ ਦਿਖਾਵਾਂ ਤੁਹਾਨੂੰ ਅੱਜ ਟਰੈਕਟਰਾਂ ਇਹ ਪੈਂਦੇ ਪੜਾਕੇ।
ਹੈਲੋ ਪ੍ਰਿੰਸ ਕਟਾਰੀ, ਪ੍ਰਿੰਸ ਡਾਇਮੰਡ ਗਰੁੱਪ ਅਰਜਨ, ਤੀਜਾ ਮੈਚ ਆ ਜੀ।
ਹਾਂਜੀ,
ਚੌਥਾ ਮੈਚ ਆ ਜੀ game changer U ਪੈਪ, ਯੂ ਪੈਪ ਗੇਮ ਚੇਂਜਰ ਚੌਥਾ ਮੈਚ ਆ ਜੀ।
ਚੱਲ
ਦੰਦ
ਚੱਲ ਗਿਆ ਪਹਿਲਾ ਟਰੈਕਟਰ।
ਇੱਕ ਮੁਕਾਬਲਿਆਂ ਦਾ ਇਸ ਵੇਲੇ ਕਹਿੰਦੇ ਪਹਿਲਾ ਮੈਚ ਆਹ ਵੇਖੋ ਸ਼ੁਰੂ ਹੋ ਚੁੱਕਿਆ ਹੈ। ਐਨ ਕਹਿੰਦੇ ਕਮਾਲ ਹੋਈ ਪਈ ਆ, ਲੱਗਿਆ ਹੋਇਆ ਜ਼ੋਰ ਦੇਖੋ ਮੈਦਾਨ ਦੇ ਵਿੱਚ, ਐਨ ਕਹਿੰਦੇ ਧੂਆ ਧਾਰ ਆਹ ਹੋਈ ਪਈ ਆ ਮੇਰੇ ਵੀਰੋ। ਉਹ ਕਹਿੰਦੇ ਪ੍ਰਿੰਸ ਆ, ਆਹ ਕਟਾਰੀ ਦੀ ਧਰਤੀ ਦਾ ਲਾਡੀ ਹੋਰ ਕਹਿੰਦੇ ਪ੍ਰਿੰਸ ਦਾ ਕਟਾਰੀ ਦੀ ਧਰਤੀ ਆ ਮੇਰੇ।
ਲਾਤਾ ਕਿਹੜਾ ਫੜ ਲਿਆ, ਇਹ ਨਹੀਂ ਲਾਂਦਾ ਕਿਹੜਾ।
ਰੋਕਣਾ ਵੀ ਰੋਕਣਾ, ਪਰ
ਡਲੇ ਬਹੁਤ ਤੰਗ ਕਰੇਂਗੇ। ਫੜ ਲਿਆ ਬਾਈ ਪਹਿਲਾ ਟਰੈਕਟਰ। ਲੈ ਵੀ ਪਹਿਲਾ ਗੇੜਾ ਲਾਇਆ ਤਾਂ ਟਰੈਕਟਰ ਗੱਲ, ਟਰੈਕਟਰ ਨੇ ਲਾਇਆ ਨਹੀਂ। ਜੇਸੀਬੀ ਗੱਲ ਮਿੱਟੀ ਕੱਢ ਰਹੇ ਆ ਟਰਾਲੀ ਮਦੇ ਬਾਹਰ, ਕੁਛ ਵਜਨ ਘਟਾਉਂਦੇ ਹੋਣੇ ਸ਼ਾਇਦ। ਬਾਕੀ ਇਹ ਟਰੈਕਟਰ ਗੇੜੇ ਦੇ ਰਹੇ ਆ, ਦੁਬਾਰੇ ਗਰਾਊਂਡ ਤਿਆਰ ਹੋ ਰਿਹਾ। ਜਿਹੜਾ ਚਲੇਗਾ ਟਰੈਕਟਰ ਉਹਨੂੰ ਲੋਡ ਕਰਕੇ ਲਿਆਵਾਂ ਹਨਾ ਪਹਿਲਮਾਨ ਨੂੰ, ਜਿਸ ਤਰ੍ਹਾਂ ਬਲਦਾਂ ਨੂੰ ਲਿਆਏ ਕਰਾਂਦੇ ਪਹਿਲਾਂ। ਬੱਲਾ ਬੱਲਾ, ਕਿੱਡੇ ਕਿੱਡੇ ਟਾਇਰ ਪਾਏ ਵੇ ਬਾਈਆਂ ਨਾਲ ਦੇਖੋ। ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ।
ਆਜੋ ਵੀਰਾ ਜੀ, ਆਜੋ, ਲੱਗ ਆਓ, ਲੱਗ ਆਓ। ਇਹ ਜੁੜੇ ਹੋਏ ਆ।
ਲੈ ਬਈ ਇਹ ਨਿਯਮ ਹੈ, ਪਹਿਲਾ ਮੋਟਰਸਾਈਕਲ, ਦੂਆ ਸਕੂਟੀ, ਤੀਆ ਏਸੀ, ਬਾਕੀ ਕੱਪ ਹੈ ਬਾਈ। ਕਰ ਰਹੇ ਆ ਸਟਾਰਟ। ਪਹਿਲਾ ਟਰੈਕਟਰ ਤਾਂ ਲੱਗਿਆ ਨਹੀਂ ਸਿਰੇ ਲਗਾ।
ਐਂਟਰੀ ਵਾਲਾ ਵੀ ਅਮਨ ਬੜੈਚ ਵੀ ਆਇਆ ਹੋਇਆ, ਉਹਦਾ ਵੀ ਧੰਨਵਾਦ ਆ। ਮਨਵੀਰ ਦੇ ਨਾਲ ਪਿਆਰ ਆ ਕਹਿੰਦੇ ਗੁਰ ਗੁਰਪ੍ਰਤਾਪ ਬੁੱਕਣ ਵਾਲੇ ਵਾਲਾ, ਉਹ ਵੀ ਆਇਆ ਹੋਇਆ। ਡਾਇਮੰਡ ਗਰੁੱਪ ਅਰਜਨ ਵੀਰਾ ਜੀ, ਕਹਿੰਦੇ ਮਾਣ ਕਰਦੇ ਅੱਜ ਲਾਲ ਤੇ ਕਾਲੇ ਦੀ ਜੋੜੀ ਪੁੱਜੀ ਹੋਈ ਹੈ।
ਲੈ ਵੀ ਨਾ ਨਾ ਕਮੇਟੀ ਬਾਈ ਗਰਾਊਂਡ ਸਹੀ ਕਰ ਰਹੀ ਹੈ, ਦੋ ਟਰੈਕਟਰਾਂ ਨਾਲ ਟਰਾਲੀਆਂ ਚ ਆ ਰਹੇ ਆ। ਟਰਾਲੀ ਤਿਰਦੀ ਆ ਰਹੀ ਹੈ ਪਿੱਛੇ, ਆ ਦੇਖ। ਲੈ ਵੀ ਕਮੇਟੀ ਦੁਬਾਰੇ ਗਰਾਊਂਡ ਲੱਗੀ ਆ ਤਿਆਰ ਕਰਨੇ ਵਾ। ਟਰੈਕਟਰ ਨੇ ਕਿਸੇ ਨੇ ਗੇੜਾ ਨਹੀਂ ਦਿਆ। ਹੈਂ, ਦੋ ਟਰੈਕਟਰਾਂ 'ਮਾ ਟਰਾਲੀ ਪਾਈ ਵੀ ਹੈ, ਮੂਹਰੇ ਹਲ ਚੱਲ ਰਹੇ ਆ।
ਕਰਨ ਕਹਿੰਦੇ ਕਸੌਲੀ ਵਾਲਾ ਸਾਡਾ ਭਰਾ ਪੁੱਜਿਆ ਹੋਇਆ, ਵੱਡੀ ਜ਼ਿੰਮੇਵਾਰੀ ਹੈ ਅੱਜ ਦੇ ਮੇਲੇ ਵਿੱਚ ਪਹੁੰਚ ਲਈ ਸਾਡੇ ਭਰਾ ਦੀ।
ਲੈ ਬਈ ਹੋਰ ਆ ਗਏ ਟਰੈਕਟਰ। ਪੈਂਤੀ ਟਰੈਕਟਰ ਹੈ ਬਾਈ, ਪੈਂਤੀ ਟਾਈਆਂ ਜੀ। ਕਮੇਟੀ ਨੇ ਫੈਸਲਾ ਲਿਆ, ਦੋ ਬਾਗਟਾਂ ਹੋਰ ਕੱਢਣੀਆਂ ਟਰਾਲੀ ਦੇ। ਬਾ ਹੁਣ ਬਾਈ ਜਿਹੜਾ ਚੱਲ ਗਿਆ ਚੱਲ ਗਿਆ, ਜਿਹੜਾ ਖੜ ਗਿਆ ਖੜ ਗਿਆ। ਲਾਸਟ ਫੈਸਲਾ ਕਮੇਟੀ ਦਾ। ਕੁਛ ਮਿੱਠੀ ਤਾਰ ਤੀ ਉੱਪਰ ਦੇ। ਲੈ ਵੀ ਲੱਗੇ ਆ ਟਰਾਲੀ ਪਾਣ ਪ੍ਰਿੰਸ ਕਟਾਰੀ। ਉਹ ਬਸ ਬਾਈ
ਇੱਕ ਖੇਡ ਵੇਲੇ ਦੇ ਉੱਪਰ ਧੰਨ ਧੰਨ ਬਾਬਾ ਈਸਰ ਸਿੰਘ ਜੀ ਰਾਣਾ ਸਾਹਿਬ ਵਾਲਿਆਂ ਦੀ ਕਹਿੰਦੇ ਅਪਰ ਅਪਾਰ ਕਿਰਪਾ ਮੇਰੇ ਵੀਰੋ। ਇਹ ਪ੍ਰਿੰਸ ਆ ਕਹਿੰਦੇ ਕਟਾਰੀ ਦੀ ਧਰਤੀ ਦਾ, ਜੈਕਾਰੇ ਦੇ ਨਾਲ ਹਰ ਇੱਕ ਖੇਡ ਵੇਲੇ ਦੇ ਉੱਪਰ ਦੌੜਦਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਜੋ ਜੀ। ਪ੍ਰਿੰਸ ਕਹਿੰਦੇ ਕਟਾਰੀ ਦੀ ਧਰਤੀ ਦਾ ਮੇਰੇ ਵੀਰੋ, ਇਸ ਵੇਲੇ ਰਾਣਾ ਸਾਹਿਬ ਦਾ ਏਰੀਆ ਮੇਰੇ ਵੀਰੋ, ਰਾਣਾ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹੈ। ਕਹਿੰਦੇ ਕਟਾਰੀ ਪਿੰਡ ਆ ਮੁੰਡੇ ਦਾ, ਲੁਧਿਆਣਾ ਜ਼ਿਲ੍ਹਾ, ਆ ਜ਼ਿਲ੍ਹਾ ਲੁਧਿਆਣਾ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲਓ ਗੱਲ ਕਹਿੰਦੇ ਅਰਜਨ ਦੀ ਹੋ ਗਈ ਆ।
ਆਓ ਕਹਿੰਦੇ ਸਾਹਮਣੇ ਵੇਖ, ਖੇਡ ਦੇ ਮੈਦਾਨ ਦੇ ਵਿੱਚ ਦੇਖੋ ਨਜ਼ਾਰਾ ਇਸ ਵੇਲੇ।
ਚੱਲ
ਕਹਿੰਦੇ ਖਿੱਚ ਕੰਮ ਨੂੰ, ਖਿੱਚ ਕੰਮ, ਚੱਲੀ ਜਾਣ ਦਿਓ, ਟਾਈਮ ਚੱਲੀ ਜਾਣ ਦਿਓ ਜੀ, ਟਾਈਮ ਚੱਲੀ ਜਾਣ ਤੋਂ ਜਦ ਮੁੰਡੇ ਦੱਸਣਗੇ।
ਟਰਬੋ ਗਈ,
ਰੋਕ ਦਈਏ ਜੀ, ਰੋਕੋ ਜੀ, ਰੋਕ ਦਿਓ ਜੀ। ਇਹ ਤੋਂ ਬਾਅਦ ਜੀ ਪਿੰਦਾ ਬਾਂਸਰਾ ਜੀ, ਪਿੰਦਾ ਜੀ ਆ ਜਾਓ ਨੇੜੇ।
ਟਰਬੋ ਗਈ।
ਜੇਸੀਬੀ ਵਾਲਾ ਵੀਰ ਭੇਜੋ ਜੀ, ਟਾਈਮ ਰੋਕ ਦਿਓ ਜੀ। ਜੇ ਬਹੁਤ ਬਹੁਤ ਧੰਨਵਾਦ ਆ ਮੇਰੇ ਵੀਰ ਵਿਸ਼ੇਸ਼ ਤੌਰ ਤੇ।
ਚਲੋ ਜੀ, ਕੀ ਚੱਕਰ ਪੈ ਗਿਆ ਜੀ?
ਜਾਮ ਹੋ ਗਿਆ ਟਰੈਕਟਰ। ਈਗਲ ਕਹਿੰਦੇ ਬਾਈ ਛੱਤੀ ਦੀ ਵੀ ਆ ਗਿਆ ਗੋਲਡ ਸਮਿਥ ਵਾਲਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਵੀਰੇ? ਹੋਰ ਵੀਰੇ ਉਹ ਮਮਾ ਕੇ ਪੁੱਜੇ ਆ। ਕਿੰਨੇ ਟਰੈਕਟਰ ਲੈ ਕੇ ਆਏ ਅੱਜ ਫਿਰ? ਜੌਂਡੀਅਰ ਵੀ ਆਇਆ, ਕੋਕੋਡਾਈਲ। ਚਲੋ ਹੋਰ ਵਧੀਆ ਵੀਰ। ਆ ਚੱਲੂ ਅੱਜ। ਹਾਂ ਲੈ ਵੀ ਖੜੌਲੀ ਪਿੰਡ ਦੇ ਹੀ ਬੱਚੇ ਆਏ ਵੇ ਆ। ਪੜ੍ਹਿਆ ਏ ਬਾਈ, ਗਏ ਤੇ ਸਕੂਲ? ਚੱਲ ਵਧੀਆ, ਹੋਰ ਵਧੀਆ?
ਹਾਂਜੀ ਹਾਂਜੀ ਵਧੀਆ।
ਠੀਕ ਹੈ। ਅਰਜਨ ਫੇਰ ਧੂੰਆਂ ਮਾਰ ਗਿਆ।
ਜੇ ਜੇਸੀਬੀ ਜੇਸੀਬੀ
ਸਾਰੇ ਵੀਰੇ ਲਾਲੇ ਟਰਾਲੀ ਹੁਣੀ ਪੁੱਜੇ ਹੋਏ ਆ। ਧੰਨਵਾਦ ਆ ਭੋਲਾ ਪਾਇਲਟ ਕਹਿੰਦੇ ਅੱਜ ਇਹ ਫੇਵਰੇਟ ਆ ਕਲਰ ਆ ਕਹਿੰਦੇ ਲਾਲ ਰੰਗ ਦੀ ਟੀ-ਸ਼ਰਟ ਕਹਿੰਦੇ ਪਾ ਕੇ ਪੁੱਜਦਾ ਹਰ ਇੱਕ ਮੇਲੇ ਦੇ ਉੱਪਰ।
ਉਹ ਕਹਿੰਦੇ ਸੰਤ ਬਾਬਾ ਅਜੀਤ ਸਿੰਘ ਜੀ ਨਥਲਪੁਰ ਵਾਲਿਆਂ ਦੀ ਵੱਡੀ ਕਿਰਪਾ। ਇਹ ਕਹਿੰਦੇ ਸਤਾਗਰ ਅੰਕਲ ਜੀ ਉਹਨਾਂ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਆ। ਤੇ ਹਟ ਜਾਓ। ਆਨ ਕਹਿੰਦੇ ਇਹ ਪਾਇਲਟ ਭੋਲਾ ਗਾ, ਇਹ ਕਹਿੰਦੇ ਨਥਲਪੁਰੀਆ ਭੋਲਾ ਮੇਰੇ ਮਿੱਤਰੋ। ਆਓ ਅਰਜਨ ਦੇ ਬੈਠਾ, ਅਰਜਨ ਦੇ ਰੰਗ ਨੇ
ਹਰ ਕਮਾਲ ਹੋਈ ਪਈ ਹੈ ਖੇਡ ਦੇ ਮੈਦਾਨ ਵਿੱਚ। ਪੰਜਾਬੀਆਂ ਦੀ ਕਹਿੰਦੇ ਮਹਿਬੂਬ ਖੇਡ ਆ। ਆਹ ਟਰਾਲੀ ਖਿੱਚ ਮੈਚਾਂ ਦਾ ਨਜ਼ਾਰਾ ਵੱਖਰਾ ਮੇਰੇ ਵੀਰੋ। ਧਰਤੀ ਕਹਿੰਦੇ ਖੜੌਲੀ ਪਿੰਡ ਦੀ ਹੈ। ਹੁਣ ਰੱਬ ਤੇਰੇ ਵੀ ਮਿੱਤਰਾਂ ਦੇ ਵਿੱਚ ਵਸਿਆ।
ਜਾਨਦਾਰ ਭੱਜੇ ਫਿਰਦਾ ਵੀ ਜਿੰਨਾ ਮਾਲ ਤੇਜ਼ ਭੱਜੂ ਟਰੈਕਟਰ ਓਨਾ ਤੇਜ਼ ਭੱਜਣਾ ਚਾਹੀਦਾ। ਜਸ਼ਨ ਚੱਕਰ ਹੋਣੀ ਐਨ ਕਹਿੰਦੇ ਗੁਰਸੇਵਕ ਸਿੱਧੂ ਹੋਣੀ ਵੱਡਾ ਨਾਲ ਕਰਦੇ ਨੇ ਵੀਰੋ। ਗੁਰਦੀਪ ਮਨਜੀਤ ਸਹੇੜੀ ਵਾਲਾ ਨਾਲ ਕਹਿੰਦੇ ਸੱਜਣ ਦੇ
ਮਾਰ ਕਰਦੇ ਆ, ਬੜਾ ਵੱਡਾ ਮਾਣ ਕਰਦੇ ਆ, ਬੜਾ ਵੱਡਾ ਮਾਣ ਕਰਦੇ ਆ। ਆਹ ਕਹਿੰਦੇ ਸਾਹਮਣੇ ਮੇਰੇ ਵੀਰੋ, ਆਹ ਭੋਲਾ ਕਹਿੰਦੇ ਇਸ ਵੇਲੇ ਆਹ ਬੰਬੂਗਾਰ ਬਣਾਈ ਆਉਂਦਾ। ਆਹ ਭੋਲਾ ਆਹ ਬੰਬੂਗਾਰ ਬਣਾਈ ਆਉਂਦਾ ਮੇਰੇ।
ਲਿਓ ਵੀਰੇ, ਜਿਹੜਾ ਕੱਲ ਆਪਾਂ ਨੇ ਵੀਡੀਓ ਪਾਈ ਦੀ ਬਾਈ ਇੱਕ ਦਿਨ ਪਹਿਲਾਂ, ਇਹਦੇ ਬਾਈਆਂ ਦਾ ਟਰੈਕਟਰ ਹੈ ਧਰਤੀ ਧੱਕ ਮਹਿਕਮਾ।
ਇੱਧਰ ਮਨਿੰਦਰ ਕੂਲਰ ਨਾਲ ਕਹਿੰਦੇ ਜਸ਼ਨ ਨਾਗਰਾ ਤੇ ਨਾਲ ਕਹਿੰਦੇ ਹਰਜੋਤ ਵੀਰ ਹੋਣੀ ਅੱਜ
ਸਤਿ ਸ਼੍ਰੀ ਅਕਾਲ ਬਾਜੀ, ਹੋਰ ਵਧੀਆ ਬਾਈ, ਠੀਕ ਚੱਲਦਾ ਕੰਮ? ਆਪਾਂ ਤੁਸੀਂ ਬਾਈ ਇੱਕ ਦਿਨ ਪਹਿਲਾਂ ਹੀ ਆ ਗਏ ਹਨਾ?
ਪਿੰਡ ਦੀ ਗੱਲ ਹੈ, ਅੱਜ ਨਾਨਕੇ ਪਿੰਡ ਦੇ ਵਿੱਚ ਮੇਲਾ ਚੱਲ ਰਿਹਾ।
ਠੀਕ ਹੈ ਜੀ,
ਲਓ ਦੂਜੇ ਬੰਨੇ ਰੈਡੀ ਹੋ ਜੀ?
ਇੱਥੇ ਵੀ ਬੰਦੇ ਬਹੁਤ ਵਧੀਆ ਬਾਈ।
ਚਲੋ ਵਧੀਆ ਲੱਗਿਆ ਬਾਈ। ਬਾਈ ਪੁਆਧ ਦੀ ਧਰਤੀ ਤੇ ਆਏ ਹੋਏ ਆ ਤੁਸੀਂ, ਆਪਣਾ ਪੁਆਧ ਏਰੀਆ ਤੁਹਾਨੂੰ ਵਧੀਆ ਲੱਗਿਆ, ਧੰਨਵਾਦ ਹੈ ਬਾਈ।
ਇੱਕ ਲਾ ਕੇ ਲੰਘ
ਮਾਨਸਾ ਤੋਂ ਆਏ ਹੋਏ ਆ, ਬਾਈਆਂ ਦੇ ਦੋ ਟਰੈਕਟਰ ਚੱਲਦੇ ਆ, ਇੱਕ ਧਰਤੀ ਧੱਕ ਮਹਿਕਮਾ, ਇੱਕ ਚੀਮਾ ਟੋਚਨ ਗਰੁੱਪ ਹਨਾ ਜੀ। ਹਾਂ, ਜਿਹੜੇ ਦੋ ਟਰੈਕਟਰ ਆਪਣਾ ਇੱਕ ਅਰਜਨ।
ਉਧਰ ਕਹਿੰਦੇ ਅਮਰੀਕ ਘਮਾਲ ਆ ਸਾਡਾ ਵੀਰ, ਕਬੱਡੀ ਦਾ ਮਹਾਨ ਬੁਲਾਰਾ, ਉਹ ਵੀ ਕਹਿੰਦੇ ਜੁੜਿਆ ਹੋਇਆ।
ਅੱਛਾ ਜੀ,
ਧੰਨਵਾਦ ਆ ਸਾਡੇ ਵੀਰ ਦਾ ਅਮਰੀਕ ਘਮਾਲ।
ਮਾਰਕ ਮਸ਼ੀਨ ਵਾਲੇ, ਅਮਰੀਕਨ ਮਸ਼ੀਨ।
ਅਮਰੀਕਨ ਮਸ਼ੀਨ ਵਾਲਾ ਜਿਹੜਾ ਤਵੀਆਂ ਤੇ ਚੱਲਦਾ ਹੁੰਦਾ ਸੀ ਉਹਨਾਂ ਦੇ।
ਠੀਕ ਹੈ, ਠੀਕ ਹੈ। ਬਾਈਕੀ ਬਾਈ ਬਾਈ ਦਾ ਟਰੈਕਟਰ ਚੱਲੂਗਾ, ਦਿਖਾਵਾਂਗੇ ਆਪਾਂ ਸਾਰੇ ਬਣੇ।
ਰੇਲ ਗੱਡੀ ਬਣਾਈ ਫਿਰਦਾ ਤੇ ਪਾਸੇ ਹੋ ਜਾ ਸੋਹਣਿਆ, ਤੇ ਸਾਡੀ ਰੇਲ ਗੱਡੀ ਆਈ, ਪਾਸੇ ਹੋ ਜਾ ਸੋਹਣਿਆ, ਆਹ ਸਾਡੀ ਰੇਲ ਗੱਡੀ ਆਈ। ਤਾਂ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ ਆਹ ਬੱਲੇ ਬੱਲੇ, ਹਾਈ ਸ਼ਾਬਾ ਸ਼ਾਬਾ, ਮੈਦਾਨ ਦੇ ਵਿੱਚ ਹੋਈ ਪਈ ਆ ਤੇ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਲਓ ਖੇਡ ਮੈਦਾਨ ਦੇ ਵਿੱਚ ਖਿੱਚੋ ਮੁੰਡਿਆ,
ਖਿੱਚੋ ਮੁੰਡਿਆ। ਹਾਏ ਕਹਿੰਦੇ ਸਾਹਮਣੇ ਓਏ ਬਾਬਾ ਆਉਂਦਾ, ਆਰਡਰ ਵਾਲਾ ਬਾਬਾ, ਡਾਇਮੰਡ ਗਰੁੱਪ ਦੇ ਵਾਲਾ।
ਆਹ ਵੇਖੋ ਸਾਹਮਣੇ।
ਕੇ ਬੋਲਦੀ ਠੋਕ ਵਜਾ ਕੇ ਵੀਰਾ ਜੀ ਬੋਲਦੇ। ਬਹੁਤ ਬਹੁਤ ਧੰਨਵਾਦ ਹੈ ਬਾਬਾ ਕੈਨੇਡਾ, ਹਰਮਨ ਕਹਿੰਦੇ ਹਰਮਨ ਜਰਮਨ, ਅਰਸ਼ ਕਹਿੰਦੇ ਕੈਨੇਡਾ, ਇਹਨਾਂ ਸਾਰੇ ਵੀਰਾਂ ਦਾ ਉਹ ਬਹੁਤ ਬਹੁਤ ਧੰਨਵਾਦ ਆ। ਖੇਡ ਦੇ ਮੈਦਾਨ ਦੇ ਵਿੱਚ ਆਪਣੇ ਭਾਈ ਕੇ ਵਾਲਾ ਇਸ ਵੇਲੇ ਕਹਿੰਦੇ ਆਹ ਫੌਜੀ ਟਰੰਪ ਵੀ ਆਇਆ ਹੋਇਆ ਹੈ, ਫੌਜੀ ਟਰੰਪ ਵੀ ਆਇਆ ਹੋਇਆ ਹੈ। ਛੋਟੇ ਛੋਟੇ ਹੋਟਲਾਂ ਵਾਲੇ ਆਹ ਮੁੰਡੇ ਪੁੱਜੇ ਹੋਏ ਆ ਯਾਰਾਂ ਦੇ।
ਔਖਾ ਬਾਈ ਅਰਜਨ ਦਾ, ਇਹ ਨਹੀਂ ਲਾਉਂਦਾ ਸਿਰਿਆ ਵਿਚਾਰਾ। ਪਹਿਲਾ ਗੇੜਾ ਲਾਤੇ, ਦੂਏ ਔਖਾ ਵਾ।
ਜੀ ਹਰਜਨ ਸਿੰਘ ਹੋਣੀ ਬਿਲਕੁਲ ਜੀ।
ਬੱਦਲ ਬਣਾ ਦੇ ਬਾਈ ਯਾਰ।
ਵੀਰੇ ਲਾਈਟਾਂ ਵਾਲਾ ਵੀਰ, ਲਾਈਟਾਂ ਵਾਲਾ ਵੀ ਕਿੱਥੇ ਆ? ਲਾਈਟਾਂ ਵਾਲਾ ਵੀਰ ਖਿੱਚੋ ਖਿੱਚ ਮੁੰਡਿਆ,
ਲੈ ਵੀ ਸਭ ਤੋਂ ਵੱਧ ਲੋਕਾਂ ਨੂੰ ਵੇਟ ਹੈ ਇਸ ਟਰੈਕਟਰ ਕੀ ਵੀ ਇਹ ਟਰੈਕਟਰ ਕਦ ਚੱਲੇਗਾ।
ਟਰਾਲੀ ਖਿੱਚ ਜਿਹੜਾ
ਸੁਮਿਤ ਵਾਲੇ ਕੀ ਵੇਟ ਹੈ ਸਭ ਤੋਂ ਵੱਧ ਲੋਕਾਂ ਨੂੰ।
ਵਾਹਿਗੁਰੂ ਦੀ ਕਿਰਪਾ ਦੇ ਨਾਲ
ਮੁੰਡੇ ਨਿਆਣੇ ਪੂਰੀ ਫੋਟੋਆਂ ਲੱਗੇ ਹੋਏ ਟਰੈਕਟਰ ਗੱਲ ਕਰਾਉਣ।
ਜਾਰੀ ਹੈ।
ਦੇਖਦੇ ਆ ਬਾਈ ਕਿਆ ਰਹਿੰਦਾ ਅੱਜ।
ਐਲਾਨ ਹੋਣ ਲੱਗੇ ਆ
ਗਰਾਊਂਡ ਕਰ ਰਹੀ ਹੈ ਕਮੇਟੀ ਤਿਆਰ, ਅੱਗੇ ਚੱਲਦਾ ਟਰੈਕਟਰ ਕਿਹੜਾ।
ਇੱਥੇ ਥੋੜੀ ਦੂਰੀ ਦੇ ਵਿੱਚ ਦੱਸਿਆ ਹੋਇਆ
ਬਣੇ ਰਹੋ ਵੀਡੀਓ ਗੱਲ। ਲੈ ਵੀ ਅਰਜਨ ਆ ਗਿਆ ਜੀ, ਕੀ ਵਾਰੀ ਹੈ ਟਰਾਲੀ ਮਤੇ ਤਾਰ ਰਹੇ ਆ ਗਰਾਊਂਡ ਬਾਈ।
ਜਾ ਕੇ ਦੇ ਦਿਓ।
ਪਹਿਲਾਂ ਪਤਾ ਨਹੀਂ ਕਿੱਥੇ ਤੇ ਬਾਈ,
ਜੱਸ ਕਹਿੰਦੇ ਬਲੈਕ ਦੇ ਵਿੱਚ ਬੈਠਾ ਸਾਡਾ ਵੀਰ ਹੈ, ਐਨ ਕਹਿੰਦੇ ਲੈਬ ਜੁੜਿਆ ਹੋਇਆ। ਧੰਨਵਾਦ ਆ ਸਾਡੇ ਭਾਈ ਦਾ।
ਹੁਣ ਇਹ ਟਰੈਕਟਰ ਚੱਲੇਗਾ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਵਾਸਤੇ ਬੈਠਣ ਵਾਸਤੇ ਜਿਹੜੀਆਂ ਟਰਾਲੀਆਂ ਲਾਈਆਂ ਗਈਆਂ ਸੀ ਪੌੜੀ ਵਾਲੀਆਂ, ਜਿਹਨੂੰ ਤੁਰਦਾ ਫਿਰਦਾ ਸਟੇਡੀਅਮ ਕਹਿ ਲੈਂਦੇ ਆ, ਉਹ ਲੱਗਿਆ ਹੋਇਆ ਸੀ ਕਿਉਂਕਿ ਦਰਸ਼ਕ ਬੈਠ ਕੇ ਜਿਹੜੇ ਬੱਚਿਆਂ ਦਾ ਆਨੰਦ ਮਾਣ ਸਕਣ। ਇਹ ਬੇਨਤੀ ਆ ਆਉਣ ਵਾਲੇ ਮੇਲਿਆਂ ਦੇ ਉੱਪਰ ਇਹ ਜ਼ਰੂਰ ਬੇਨਤੀ ਪ੍ਰਵਾਨ ਕਰਿਓ ਜੀ, ਆਉਣ ਵਾਲੀਆਂ ਸਾਰੀਆਂ ਕਮੇਟੀਆਂ ਉਹ ਜਿਹੜੀਆਂ ਟਰਾਲੀਆਂ ਜ਼ਰੂਰ। ਆਹ ਗੱਲ ਕਹਿੰਦੇ ਅਰਜਨ ਦੀ ਚੱਲਦੀ ਆ ਮੇਰੇ ਵੀਰੋ, ਆਹ ਗੱਲ ਕਹਿੰਦੇ ਅਰਜਨ ਦੀ ਚੱਲਦੀ ਆ ਕਿ ਇੱਕ ਅਰਜਨ ਵੈਲੀ ਯਾਰਾ ਜ਼ੋਰ ਦਾ ਜਹਾਜ਼, ਗੱਲਾਂ ਮੈਚ ਤੇ ਕਰਾਵੇ ਭਾਗਾਂ ਵਾਲਾ ਸਵਰਾਜ। ਆਹ ਦੇਖੋ ਸਾਹਮਣੇ ਮੇਰੇ ਵੀਰੋ, ਅਰਜਨ ਦੀ ਗੱਲ ਹੋ ਗਈ ਆ। ਇਹ ਕਹਿੰਦੇ ਮੁੰਡਾ ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਬਠਿੰਡੇ ਤੋਂ ਪੁੱਜਿਆ ਹੋਇਆ, ਬਠਿੰਡੇ ਜ਼ਿਲ੍ਹੇ ਤੋਂ ਇਹ ਕਮਲਾ ਤੇ ਉਹਦਾ ਬਜਾਰੀਆ ਪਿੰਡ ਆ ਮੇਰੇ ਵੀਰੋ। ਆਹ ਦੇਖੋ ਸਾਹਮਣੇ ਐਨ ਕਹਿੰਦੇ ਦਮਦਮਾ ਸਾਹਿਬ ਦਾ ਏਰੀਆ ਬਣ ਜਾਂਦਾ ਇਸ ਨੌਜਵਾਨ ਦਾ। ਮਲਕਾਣੇ ਵਾਲੇ ਵੀ ਆਖ ਦਿੰਦੇ ਆ ਇਹਨਾਂ ਨੂੰ, ਕਹਿੰਦੇ ਮਲਕਾਣੇ ਵਾਲੇ ਵੀ ਕਹਿ ਦਿੰਦੇ ਆ। ਆਹ ਸਾਹਮਣੇ ਉਹ ਵੱਡੇ ਬਾਈ ਕਮਲ ਆਉਂਦਾ।
ਓਏ ਕਮਲ ਆਉਂਦਾ ਕਹਿੰਦੇ ਰੰਡਿਆਲੇ ਵਾਲਿਆਂ ਦਾ ਟਰੈਕਟਰ ਲਈ ਇਹ ਕਮਲ ਆ ਰਿਹਾ, ਧਰਤੀ ਤੱਕ ਸੋਨਾ ਨਿਕਲ ਪੁੱਜਿਆ ਹੋਇਆ। ਅੱਜ ਨਾਲ ਕੇ ਪਿੰਡ ਪੁੱਜੇ ਹੋਏ ਨੇ ਮਾਣਕਪੁਰ ਕੱਲਰ ਵਾਲੇ, ਕਹਿੰਦੇ ਵੱਡਾ ਮੇਲਾ ਕਰਵਾ ਕੇ ਹਟੇ ਆ ਤੇ ਵੱਡਾ ਮੇਲਾ ਕਰਵਾਉਣਗੇ। ਔਰ ਧੱਕ ਜੀ ਬਣ ਗਈ ਆ, ਜਾਂਦਾ ਤੇ ਲਾਲਾ ਕੁਝ ਘੁਸਰ ਘੁਸਰ ਦੀ ਕਰੀ ਜਾਂਦੇ ਨੇ, ਪਰ ਦੂਜੇ ਪਾਸੇ ਦੇਖੀਏ ਆਹ ਸਾਹਮਣੇ ਟਰੈਕਟਰ, ਕਹਿੰਦੇ ਗੱਲਾਂ ਵੱਖਰੀਆਂ, ਖਿੱਚੋ ਹੀ ਗੱਭਰੂਆ, ਖਿੱਚੋ ਹੀ ਨੌਜਵਾਨਾਂ, ਇਹ ਤਾਂ ਖਿੱਚਣਾ ਹੀ ਪੈਣਾ, ਇਹ ਤਾਂ ਖਿੱਚਣਾ ਹੀ ਪੈਣਾ।
ਟਰਬੋ ਫਟ ਗਈ ਬਾਈ, ਟਰਬੋ।
ਤਾਂ ਬਣਦੀ ਆ, ਖਿੱਚਣਾ ਪੈਣਾ, ਗੱਲ ਤਾਂ ਬਣਨੀ ਆ ਮੇਰੇ ਵੀਰੋ। ਆਓ ਦੇਖੋ, ਆਓ ਦੇਖੋ, ਕਰਨੀ ਪੈਂਦੀ ਵੀ ਇਹਨੂੰ ਏਦਾਂ ਕਰ ਦੋ ਜਾਂ ਏਦਾਂ ਕਰ ਦੋ, ਆਪਣੇ ਆਪ ਜਾਣੀ ਜਾਣਾ ਵੀ ਕਿਹੜਾ ਕਮੈਂਟਰ ਕਿੱਦਾਂ ਬੋਲਦਾ, ਉਦਾਂ ਦੀ ਗੱਲ ਬਣਾ ਦਿੰਦਾ ਜੈਲੀ ਸੌ।
ਟੋਚਨ ਬਾਈ ਕੱਢ ਰਹੇ ਆ ਬਾਈ।
ਤੇਰਾ ਬਾਲਟੀ ਲਈ ਖੜਾ ਸਾਈਕਲ ਦਿਖਾ ਦਿਓ।
ਆਓ ਸਾਹਮਣੇ ਇਹ ਕਹਿੰਦੇ ਸੋਨਾਲੀਕਾ, ਇਹ ਸੋਨਾਲੀਕਾ ਮੇਰੇ ਵੀਰੋ, ਇਹ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਬੱਬਾ, ਇਹ ਜੱਟਾਂ ਦਾ ਕਹਿਣਾ ਏ ਕਿ ਪੱਚੀ
ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ। ਉੱਧਰ ਕਹਿੰਦੇ ਗੁਰਕਿਰਤ ਸੰਧੂ ਤੇ ਨਾਲ ਕਹਿੰਦੇ ਸਮਨ ਸੈਣੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਆਹ ਟਰੈਕਟਰ ਮੇਰੇ ਵੀਰੋ ਜਾਂਦੀ ਆ ਢਾਈ ਤਰੀਕ ਜਿੱਥੇ ਹੋਣੀ ਆ। ਉਹ ਸਾਰੇ ਵੀਰ ਪੁੱਜੇ ਹੋਏ ਨੇ। ਓਏ ਆ ਜਾ ਗੱਭਰੂਆ, ਤੇਰੀ ਚਾਰ ਸ਼ਿਕਾਰੀ ਹੋ ਜੂਗੀ ਹੁਣ, ਤੇਰੀ ਚਾਰ ਸ਼ਿਕਾਰੀ ਹੋ ਜੂ। ਮਨਿੰਦਰ ਕੂਲਰ ਬੈਠਾ ਨਾਲ, ਕਹਿੰਦੇ ਗੱਲਾਂ ਵੱਖਰੀਆਂ ਨੇ, ਨਾਲ ਵੱਖਰੀਆਂ।
ਆਹ ਗੱਲਾਂ ਵੱਖਰੀਆਂ ਨੇ ਕਹਿੰਦੇ ਮੇਰੇ ਵੀਰੋ। ਆਹ ਦੇਖੋ ਕਹਿੰਦੇ ਹੁਣ ਬਣਾਊਗਾ ਆਹ ਬੰਦੂ ਗਾਲ, ਹੁਣ ਬਣਾਊਗਾ। ਆਹ ਦੇਖੋ ਸਾਹਮਣੇ ਬਣਾਤਾ ਮੇਲ।
ਇਹ ਕਹਿੰਦੇ ਗੁਰਕਿਰਤ ਹੋਣੀ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ, ਇਹਨਾਂ ਭਰਾਵਾਂ ਦਾ ਧੰਨਵਾਦ ਆ। ਉਧਰ ਪਾਸੇ ਟਰੈਕਟਰ ਜਿਹੜੇ ਬੜੀ ਮੁਸ਼ਕਿਲ ਨਾਲ ਆ ਰਿਹਾ।
ਬਹੁਤ ਜ਼ੋਰ ਲਾਇਆ ਬਾਈ ਟਰੈਕਟਰ ਨੇ।
ਬੇਨਤੀ ਆ, ਜੇ ਅੱਜ ਦਾ ਲਾਈਵ ਤੇ ਤੁਸੀਂ ਇਹ ਖੰਡੇਰੀ ਪਿੰਡ ਵਾਲਾ ਮੇਲਾ ਦੇਖਦੇ।
ਤਾਂ ਵੀਰੇ ਬੁਲਾਰਿਆਂ ਨੂੰ ਨਾਲ ਵੱਲ ਨੂੰ ਵੇਖਣਾ ਚਾਹੁੰਦੇ ਹੋ, ਵੇਖਣਾ ਚਾਹੁੰਦੇ ਹੋ, ਤਾਂ ਵੀਰ ਬਣ ਕੇ ਸਾਊਂਡ ਨੂੰ ਜ਼ਰੂਰ ਰਿਸੀਵ ਕਰਿਆ ਕਰੋ। ਛੰਦਾ ਵਾਲਿਆ ਨਾਮ ਜਿਹੜਾ ਹਸਨ ਸਵਾਸ ਨਾਮ ਜਿਹੜਾ ਧੰਨਵਾਦ ਆ।
ਮੁਬਾਰਕਾਂ ਬਾਈ।
ਜੀ ਜਲਦੀ ਦੇ ਨਾਲ ਗਰਾਊਂਡ ਤਿਆਰ ਕਰਦਾ ਕਰੋ। ਜਾਨੀ ਸਾਊਂਡ ਮਲੇਰਕੋਟਲੇ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ।
ਇਹ ਚਲੇਗਾ ਟਰੈਕਟਰ ਬਾਈ ਬਸ।
ਲੈਪੀ ਜੀ, ਦਾਣਾ ਪਾਣੀ ਕਈ ਵਾਰ ਟਾਈਮ ਤੇ ਬਣ ਜਾਂਦਾ ਹੁੰਦਾ। ਇਹ ਪਰਚੀ ਉੱਡਦੀ ਫਿਰਦੀ ਹੈ ਜਗਤਾਰ, ਕਦੇ ਸੋਚਿਆ ਨਹੀਂ ਹੁੰਦਾ।
ਇੱਕ ਖੁੰਡੇ ਨਾਲ ਤੇ ਇਕਵੰਜਾ ਸੌ ਦੀ ਨਗਦ ਰਾਸ਼ੀ ਦਾ ਸਨਮਾਨ ਕੀਤਾ ਜਾਵੇਗਾ।
ਗੁੱਤ ਬਣਾ ਦਿਆ ਬਾਈ ਨੇ।
ਬੌਬੀ ਹਾਸ, ਜੋਨਾ ਹਾਸ, ਹਰਪ੍ਰੀਤ ਪੰਚ ਸਾਡੇ ਵੀਰ ਉਹ ਲਾਈਵ ਜੁੜੇ ਹੋਏ, ਐਲਾਨ ਕਰਾਉਂਦੇ ਆ ਸਾਡੇ ਭਰਾ।
ਜੱਗਾ ਜੀ, ਜੋਲੇ ਨੇ ਮੈਨੂੰ ਇਹ ਗੱਲ ਦੱਸੀ ਹੈ ਵੀ ਖੂੰਡਾ ਕਿਉਂ ਸਨਮਾਨ ਕੀਤਾ ਜਾਣਾ ਨਾਲ ਖੂੰਡਾ।
ਮੰਨ ਗਿਆ, ਮੰਨ ਗਿਆ।
ਇਹ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਏਕਤਾ ਜਟਵਾਰੀ ਪੰਜਾਬ ਦੇ ਖੇਡ ਮੇਲਿਆਂ ਦੇ ਉੱਪਰ ਆਹ ਨਾਂ ਚੱਲਦਾ ਮੁੰਡੇ ਦਾ, ਕਹਿੰਦੇ ਨਾਂ ਚੱਲਦਾ, ਪਰ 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 ਆਹ ਤੁੰਨਿਆ, ਖਿੱਚੋ ਖਿੱਚੋ, ਖਿੱਚਣਾ ਪੈਣਾ, ਆਹ ਖਿੱਚਣਾ ਪੈਣਾ, ਨਹੀਂ ਤੇ ਕੰਮ ਹੋਰ ਹੋਰ ਤੇ ਹੋਰ ਬਣ ਜਾਣੀ ਆ, ਆਹ ਹੋਰ ਤੇ ਹੋਰ ਬਣ ਜਾਣੀ ਆ। ਪਰ ਦੇਖੋ ਮੈਦਾਨ ਦੇ ਵਿੱਚ ਉਹ ਲੱਗਿਆ ਤੇ
ਪਾਟ ਗਈ ਬਾਈ, ਟਰਬੋ ਹੋਏਗੀ ਵੀ ਦਾ ਪੈ ਕੇ ਪੜਾਕੇ। ਬਹੁਤ ਔਖਾ ਬਾਈ ਗੇੜਾ ਲਾਣਾ, ਤਕਨੀਕੀ ਪ੍ਰੋਬਲਮ ਆ ਗਈ ਬਾਈ ਕੋਈ। ਲੈ ਵੀ ਟੋਚਨ ਕਰਕੇ ਕੱਢेंगे ਟਰੈਕਟਰ ਨੂੰ ਬਾਹਰ ਇਹਨੂੰ, ਕੋਈ ਖਰਾਬੀ ਆ ਗਈ ਟਰੈਕਟਰ ਮਾ, ਤਕਨੀਕੀ ਖਰਾਬੀ ਆਣੇ ਕਰਕੇ ਟਰੈਕਟਰ ਬਾਹਰ ਕਰਿਆ ਜਾ ਰਿਹਾ ਬਾਈ ਇਹ ਟੋਚਨ ਕਰਕੇ। ਲੈ ਵੀ ਆ ਗਿਆ ਈਗਲ ਲੱਖੀ ਵਾਲਾ, ਗੋਲਡ ਸਮਿਤ ਵਾਲਾ, ਹਨਾ ਪਵੇਗੀ ਟਰਾਲੀ ਹੁਣ।
ਇਹਨਾਂ ਦਾ ਜਿਹੜਾ ਸਨਮਾਨ ਕੀਤਾ ਜਾਣਾ ਜੀ, ਉਹ ਸਟੇਜ ਦੇ ਲਾਗੇ ਆ ਕੇ ਸਨਮਾਨ ਪ੍ਰਾਪਤ ਕਰੋ।
ਬਹੁਤ ਰੌਲਾ ਰੱਪਾ ਪੈਣਾ ਜਾਂ ਟਰੈਕਟਰ ਤੁਰਨਾ ਇਹ।
ਵੀਰਾ ਜੀ, ਜਲਦੀ ਮੈਦਾਨ ਦੇ ਵਿੱਚ ਆਓ ਯਾਰ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਠਾ, ਇਹ ਵੀ ਗਰਾਊਂਡ ਦੇ ਵਿੱਚ ਟਰੈਕਟਰ ਜਲਦੀ ਆ ਜਾਵੇ। ਸੇਵਾ ਕਾਲੀ ਟੀ-ਸ਼ਰਟ ਵਾਲੇ ਵੀਰ ਨੂੰ ਕਿਹੋ ਜੀ।
ਥੋੜਾ ਥੋੜਾ ਸਾਈਡ ਤੇ, ਥੋੜਾ ਥੋੜਾ ਸਾਈਡ।
ਧਿਆਨ ਦਿਓ ਜੀ, ਧਿਆਨ ਦਿਓ ਉਧਰ, ਟਾਈਮ ਟਾਈਮ ਕੀਪਰ ਧਿਆਨ ਦਿਓ। ਇਹ ਸਾਹਮਣੇ ਇਹ ਆਓ ਦੌੜ ਗਿਆ। ਓਏ ਆ ਟੱਕਰ ਦਾ ਫੋਟੇ ਮੋਗੇ ਜ਼ਿਲ੍ਹੇ ਦਾ, ਓਏ ਰੋਤੇ ਪਿੰਡ ਦਾ, ਬਾਘੇ ਪੁਰਾਣੇ ਦਾ ਏਰੀਆ ਮੇਰੇ ਵੀਰੋ, ਬਾਘੇ ਪੁਰਾਣੇ ਦਾ ਏਰੀਆ, ਉੱਥੇ ਚੱਲ ਕੇ ਆਇਆ। ਓਏ ਲੱਕੀ ਇਹਨੂੰ, ਓਏ ਲੱਕੀ ਲੱਕੀ ਕਹਿੰਦੇ ਨੇ ਲੱਕੀ ਇਹਨੂੰ, ਆਹ ਲੱਕੀ ਲੱਕੀ ਕਹਿੰਦੇ ਆ
ਮੇਰੇ ਵੀਰੋ, ਲੱਕੀ ਲੱਕੀ ਕਹਿੰਦੇ ਨੇ, ਇਹ ਲੱਕੀ ਗੋਲਡ ਸਮਿਥ ਈਗਲ ਦੀ ਗੱਲ ਚੱਲਦੀ ਆ। ਆਹ ਦੇਖੋ ਸਾਹਮਣੇ ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ।
ਕਿਸੇ ਤੋਂ ਘੱਟ ਬੱਲੀਏ ਇਹ ਆ ਤੇ ਜ਼ਿਲ੍ਹੇ ਦਾ ਕਹਿੰਦੇ ਆ ਨੌਜਵਾਨ ਓਏ, ਇਹਨੇ ਕਹਿੰਦੇ ਹਰਦੀਪ ਸਰਾਉ ਚੁੱਕੇ ਵਾਲਾ ਓਏ ਵੱਡਾ ਮਾਣ ਕਰਦਾ ਮੇਰੇ ਵੀਰੋ। ਹਰਦੀਪ ਸਰਾਉ ਚੁੱਕੇ ਆ ਮੁੰਡੇ ਤੇ ਵੱਡਾ ਮਾਣ ਕਰਦਾ ਆ। ਸਾਹਮਣੇ ਕਹਿੰਦੇ ਜੱਗਿਆ, ਦੇਖੋ ਨਜ਼ਾਰਾ।
ਆਹ ਲੱਕੀ ਆਉਂਦਾ ਮੇਰੇ ਵੀਰੋ ਆਇਨ ਕੇ ਦੇ ਮੈਦਾਨ ਦੇ ਵਿੱਚ। ਰੋਡੇ ਪਿੰਡ ਆ, ਮੋਗੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਮੇਰੇ ਵੀਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਈਗਲ।
ਇਹ ਵੀ ਵਿਚਾਰਾ ਕਰਮ ਵਾਲਾ ਕਿਤੇ ਨਹੀਂ ਗੇੜਾ ਲਾਉਂਦਾ, ਖੜ ਗਿਆ ਈਗਲ।
ਹੈਲੋ।
ਬਹੁਤ ਉਤਸ਼ਾਹ ਦਾ ਬਾਈ ਲੋਕਾਂ ਮਾ ਈਗਲ ਦਾ। ਮਨ ਟੁੱਟ ਗਿਆ ਲੋਕਾਂ ਦਾ। ਦੇਖੋ ਇਕੱਠ, ਬੜੀ ਕਿਲਕਾਰੀ ਵੱਜੀ।
ਸਾਂਝੀ ਟੀਮ ਹੈ ਭੱਤੜ ਦੀ, ਸੋ ਇਹਨਾਂ ਨੇ ਵੱਡਾ ਉਪਰਾਲਾ ਕੀਤਾ ਹੈ ਇਲਾਕੇ ਵਾਸਤੇ। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਮੇਲਾ ਆਪਣੇ ਇਲਾਕੇ ਦੇ ਵਿੱਚ ਪਹਿਲੀ
ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਸੋਲੋ ਮਾਜਰਾ ਢਿੱਲੋਂ, ਉਨਾਹਠ ਗਿਆਰਾਂ ਗਰੁੱਪ ਚਮਕੌਰ ਸਾਹਿਬ ਗੁਰਦਾਸਪੁਰੀਏ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ
ਉਨਾਹਠ ਗਿਆਰਾਂ ਚਮਕੌਰ ਸਾਹਿਬ, ਤਿੰਨ ਉਨਾਹਠ ਗਿਆਰਾਂ ਗਰੁੱਪ ਗਏ ਨੇ ਟਰੈਕਟਰ।
ਹਮੇਸ਼ਾ ਸੁੱਖ ਰੱਖੇ।
ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ, ਹਾਏ ਸਾਡੇ ਸਪਲੈਂਡਰ ਨੂੰ ਨਿੰਦਣਾ। ਕਾਲਜੇ ਚ ਹੋਲ ਮੈਨੂੰ ਆਖਦੀ ਹੁੰਦੀ ਸੀ ਯਾਰ ਨੇ ਵਰਗਾ। ਹੋ ਯਾਰ ਕੱਲਾ ਕੱਲਾ ਬੋਲ ਪੈ ਕਾਲਜੇ ਚ ਹੋਲ ਮੈਨੂੰ ਆਖਦੀ ਹੁੰਦੀ ਸੀ ਯਾਰ ਰੇਤ ਵਰਗਾ।
ਪੈ ਗਿਆ ਮੋੜ ਤੋਂ ਮਰ ਜਾ ਜਾ ਕੇ।
ਅੱਜ ਸੀ ਗਿੱਲ ਦਾ ਭੁਲੇਖਾ ਤੈਨੂੰ ਵਾਰ-ਵਾਰ ਵੇਖਾਂ, ਮਹਿੰਗਾ ਲੱਗਦਾ ਨੇ ਆਈ ਵਾਲੇ ਖੇਤ ਵਰਗਾ। ਹੋ ਹੁਣ ਬੰਗਾ ਵਾਲੇ ਨੂੰ ਬੇਕਾਰ ਕਾਤੋਂ ਆਖੇ, ਹੁਣ ਬੰਗਾ ਵਾਲੇ ਨੂੰ ਬੇਕਾਰ ਕਾਤੋਂ ਆਖੇ, ਤੋਂ ਚੰਗਾ ਹੁੰਦਾ ਪਹਿਲਾਂ ਕਹਿੰਦੀ ਕਿੰਗਣਾ। ਹਾਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਦੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਹਾਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਦੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਹਾਏ ਸਾਡੇ ਸਪਲੈਂਡਰ ਨੂੰ ਨਿੰਦਣਾ। ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਤੇਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਹਾਏ ਪਾਤੜਾਂ ਤੋਂ ਮੁੜ ਇੱਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਨੀ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਹੜਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਹਾਏ ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ ਨੀ, ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆ। ਅਵੇ ਪਿੰਡੋਂ ਤੇਰੇ ਸ਼ਹਿਰ ਨੂੰ ਆਣ ਬੱਲੀਏ ਨੀ, ਸਾਡਾ ਕਿੱਥੇ ਤੱਕ ਜਾਂਦੇ ਨੇ ਆਉਣਾ ਚਾਹੁੰਦੇ ਆ। ਆਏ ਵਿੱਚੋਂ ਤੇਰੇ ਸੋਹਣੇ ਸੂਟ ਰਾਤ ਬੱਲੀਏ ਨੀ ਪੱਗ ਪੁੱਛੇਗਾ ਜਹਾਜ਼ਾਂ ਤੇ ਲਿਆਉਣਾ ਚਾਹੁੰਦੇ ਆ। ਓਏ ਆਉਂਦਾ ਸਵਰਾਜ ਨਾਲ ਮੇਸੀ ਵੇਖ ਲੈ, ਪੈਂਟ ਕੋਟ ਪਾਉਂਦਾ ਜੱਟ ਦੇਸੀ ਵੇਖ ਲੈ। ਓਏ ਗੁੱਚੀ ਐਡੀਡਾਸ ਸਾਡੀ ਰੇਂਜ ਤੋਂ ਨਹੀਂ ਬਾਹਰ, ਪਰ ਮੋਢੇ ਉੱਤੇ ਰੱਖੀ ਹੋਈ ਖੇਸੀ ਵੇਖ ਲੈ। ਓਏ ਆਉਂਦਾ ਸਵਰਾਜ ਨਾਲ ਮੇਸੀ ਵੇਖ ਲੈ, ਮੋਢੇ ਉੱਤੇ ਰੱਖੀ ਜੱਟ ਖੇਸੀ ਵੇਖ ਲੈ। ਗੁੱਚੀ ਐਡੀਡਾਸ ਸਾਡੀ ਰੇਂਜ ਤੋਂ ਨਹੀਂ ਬਾਹਰ, ਪਰ ਮੋਢੇ ਉੱਤੇ ਰੱਖੀ ਹੋਈ ਖੇਸੀ ਵੇਖ ਲੈ। ਆ ਬੈਠੇ ਨੇ ਪਰੌਣੇ ਤੁਹਾਡੀ ਹਿੱਕ ਤੇ ਚੜੇ, ਬੰਗਾਂ ਦਾ ਰਿਆਜ਼ ਗੱਲ ਸੱਚ ਕਹਿ ਗਿਆ। ਨਾਲੇ ਬਾਹਰਲੇ ਭਰਾ ਵੀ ਸਾਡੇ ਨਾਲ ਦਿੱਲੀਏ ਨੀ ਤੇਰਾ ਕਰੂਗਾ, ਆਹ ਕਰੂਗਾ ਪੰਜਾਬ ਬੁਰਾ ਹਾਲ, ਦਿੱਲੀਏ ਨੀ ਤੇਰਾ ਕਰੂਗਾ। ਹਾਏ ਕਰੂਗਾ ਪੰਜਾਬ ਬੁਰਾ ਹਾਲ, ਦਿੱਲੀਏ ਨੀ ਤੇਰਾ ਕਰੂਗਾ।
ਗਿਆਰਵਾਂ ਟਰੈਕਟਰ ਚੱਲ ਰਿਹਾ ਹਲੇ ਬਾਈ, ਇਹ ਪੈਂਤੀ ਟਰੈਕਟਰ ਹੈ ਕਾਰਤੂਸ ਵਾਲੇ।
ਟਰੈਕਟਰ ਦੇ ਉੱਤੇ ਹਰਮੇਲ ਸਿੰਘ ਲੋਲੀ ਕਹਿੰਦੇ ਕਾਰ ਕੌਰ ਵਾਲਾ ਮਾਰ ਕਰਦਾ। ਆਹ ਟਰੈਕਟਰ ਦੇ ਉੱਤੇ ਸੁਮਨ ਮਾਰ ਕਰਦਾ, ਜੱਗੀ ਸਰਪੰਚ ਕਾਰ ਕੌਰ ਵਾਲਾ ਮਾਰ ਕਰਦਾ। ਸਾਡੇ ਭਰਾ ਲੈ ਜੁੜੇ ਹੋਇਆ ਜੋਤੀ ਮਾਰ ਕਰਦਾ ਕਾਰ ਕੌਰ ਦੀ ਧਰਤੀ ਦਾ। ਆਹ ਦੇਖੋ ਸਾਹਮਣੇ ਆਹ ਕੱਕੀ ਆਉਂਦਾ ਕਾਰਤੂਸ ਆ ਕਹਿੰਦੇ ਬਿੰਦਾ ਹੁਣ ਮੇਰੇ ਵੀਰੋ ਆ ਬੰਬੂ ਗਾਰਡ ਬਣਾਊਗਾ।
ਦੂਆ ਕਿਹੜਾ ਆ ਗਿਆ ਟਰੈਕਟਰ ਹੈਗਾ?
ਹੁਣ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਹੋ ਗਈ ਕਮਾਲ ਹੈ। ਆਹ ਦੇਖੋ ਮਾਮਲੇ ਚੜ ਗਈ, ਨਾਲੇ ਫੁੱਲ ਸਪੀਡਾਂ ਫੜ ਗਈ ਮੇਰੇ ਵੀਰੋ। ਇਸ ਵੇਲੇ ਦੇਖਾਂਗੇ ਮੈਦਾਨ ਦੇ ਵਿੱਚ ਐਨ ਕਹਿੰਦੇ ਹੁੰਦੀ ਹੀ ਕਮਾਲ।
ਫਟ ਗਈ ਬਾਈ ਟਰਬੋ, ਬਸ ਟਰਬੋ ਫਟ ਗਈ। ਬਾਈਆਂ ਨੇ ਬਾਈ ਲੰਗਰ ਦਾ ਪ੍ਰਬੰਧ ਵੀ ਪੂਰਾ ਕਰਿਆ ਵਾ ਕਮੇਟੀ ਨੇ, ਦੇਖੋ ਪੂਰੀ ਲਾਈਨ ਲੱਗ ਰਹੀ ਹੈ। ਅਰੇਂਜਮੈਂਟ ਵਧੀਆ ਕਰਿਆ ਵਾ ਬੰਦਿਆਂ ਨੇ। ਅਰਜਨ ਆ ਗਿਆ ਬਾਈ, ਅਰਜਨ ਲਾ ਟੱਕ ਮਰਾ ਦੋ ਫੁੱਟ ਉੱਪਰ ਸਲੰਸਰ ਦੇ।